ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਲੋਕ ਸਭਾ ਹਲਕਾ ਖਡੂਰ ਸਹਿਬ ਤੋਂ ਅਜ਼ਾਦ ਚੋਣ ਲੜ ਰਹੇ ਪੰਥਕ ਉਮੀਦਵਾਰ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ 'ਚ ਹਲਕਾ ਖੇਮਕਰਨ ਅੰਦਰ ਵੱਖ-ਵੱਖ ਪਿੰਡਾਂ 'ਚ ਭਾਰੀ ਮੀਟਿੰਗਾਂ ਹੋਈਆਂ। ਇਸ ਮੌਕੇ ਉਹਨਾਂ ਦੇ ਮਾਤਾ ਅਤੇ ਕੰਵਰ ਚੜ੍ਹਤ ਸਿੰਘ ਫੈਡਰੇਸ਼ਨ ਆਗੂ ਹਰਪਾਲ ਸਿੰਘ ਬਲੇਰ ਅਤੇ ਹੋਰ ਆਗੂਆਂ ਨੇ ਇਹਨਾਂ ਮੀਟਿੰਗਾਂ ਨੂੰ ਸੰਬੋਧਨ ਕੀਤਾ। ਇਸ ਸੰਬੰਧੀ Lok Hit Punjabi channel ਵੱਲੋਂ ਇੱਕ ਵਿਸ਼ੇਸ਼ ਰਿਪੋਰਟ ਪੇਸ਼ ਹੈ। ਸਾਡੇ ਚੈਨਲ YouTube subscribe, Facebook ਤੇ ਫੋਲੋ ਜ਼ਰੂਰ ਕਰੋ। ਧੰਨਵਾਦ ਜੀ।
ਭਾਈ ਕੰਵਰਜੀਤ ਸਿੰਘ ਜੀ ਉਹ ਵੀ ਨਾਲ ਕਾਫਲੇ ਦੇ ਆ ਰਹੇ ਨੇ। ਉਹਨਾਂ ਦੀ ਲੀਡੀ ਸਮੁੱਚੀ ਲੀਡਰਸ਼ਿਪ, ਭਾਈ ਸਿੰਦਰਪਾਲ ਸਿੰਘ ਜੀ ਮਾੜੀ ਮੇਘਾ।
ਬੋਲੇ ਸੋ ਨਿਹਾਲ।
ਦੇ ਉੱਤੇ ਆਪਾਂ ਮੋਹਰ ਲਾ ਕੇ ਤੇ ਆਪਣੇ ਬੱਚਿਆਂ ਨੂੰ ਨਸ਼ਿਆਂ ਦੇ ਚੁੰਗਲ ਚੋਂ ਕਢਾ ਕੇ ਤੇ ਆਪਾਂ ਫਤਿਹ ਪ੍ਰਾਪਤ ਕਰਨੀ ਹੈ। ਨਹੀਂ ਤਾਂ ਇਹਨਾਂ ਨੇ ਨਸ਼ੇ ਨਹੀਂ ਜੇ ਛਡਾਉਣੇ, ਇਹਨਾਂ ਨੇ ਬੇਅਦਬੀਆਂ ਦੇ ਇਨਸਾਫ ਨਹੀਂ ਦੇਣੇ, ਇਹਨਾਂ ਨੇ ਸਾਨੂੰ ਵਸੀਲੇ ਸਾਡੇ ਜਿਹੜਾ ਸਾਡਾ ਪਾਣੀ ਹੈ ਉਹ ਬਾਹਰਲੇ ਸੂਬਿਆਂ ਨੂੰ ਜਾ ਰਿਹਾ, ਨਾ ਰਾਇਲਟੀ ਮਿਲਦੀ ਪਈ ਹੈ, ਜ਼ਮੀਨੀ ਪੱਧਰ ਦੇ ਉੱਤੇ ਵੀ ਪਾਣੀ ਸਾਡਾ ਨੀਵਾਂ ਹੋ ਗਿਆ। ਇਹਨਾਂ ਨੇ ਸਾਨੂੰ ਨਿਆਂ ਨਹੀਂ ਜੇ ਦੇਣਾ। ਜੇ ਨਿਆਂ ਕੋਈ ਦੇ ਸਕਦਾ ਹੈ ਤੇ ਗੁਰੂ ਕਾ ਸਿੱਖ ਜਦੋਂ ਪਾਰਲੀਮੈਂਟ ਦੇ ਵਿੱਚ ਗੱਜੇਗਾ, ਉਹ ਪੰਜਾਬ ਦੀ ਗੱਲ ਕਰੇਗਾ, ਉਹ ਪੰਥ ਦੀ ਗੱਲ ਕਰੇਗਾ। ਇਹਨਾਂ ਵਰਗਾ ਨਹੀਂ ਹੈ ਕਿ ਜਿਹੜੇ ਇੱਧਰ ਤੁਹਾਡੇ ਸਾਹਮਣੇ ਹੱਥ ਜੋੜ ਗਏ ਤੇ ਪਾਰਲੀਮੈਂਟ 'ਚ ਜਾ ਕੇ ਦਿੱਲੀ ਦੀ ਗੱਲ ਕਰ ਲਈ, ਉਧਰ ਨੂੰ ਕੰਨ ਰੱਖ ਲਏ, ਇੱਧਰ ਨੂੰ ਮੂੰਹ ਰੱਖ ਲਿਆ, ਗੱਲ ਦਿੱਲੀ ਦੀ ਸੁਣਦੇ ਰਹੇ ਤੇ ਸੁਣਾਉਂਦੇ ਸਾਨੂੰ ਰਹੇ ਕਿ ਜੋ ਦਿੱਲੀ ਕਹਿੰਦੀ ਹੈ ਉਹ ਸਹੀ ਕਹਿੰਦੀ ਹੈ। ਸੋ ਇਸ ਕਰਕੇ ਸਾਨੂੰ ਉਹ ਬੁਲਾਰੇ ਚਾਹੀਦੇ ਹੈ, ਉਹ ਲੀਡਰ ਚਾਹੀਦੇ ਹੈ, ਉਹ ਜ਼ਮੀਰਾਂ ਵਾਲੇ ਨੌਜਵਾਨ ਚਾਹੀਦੇ ਹੈ ਜਿਨ੍ਹਾਂ ਦਾ ਮੂੰਹ ਪੰਜਾਬ ਵੱਲ ਹੋਏ, ਜਿਨ੍ਹਾਂ ਦੇ ਜ਼ਮੀਰ ਪੰਜਾਬ ਵੱਲ ਹੋਏ, ਜਿਨ੍ਹਾਂ ਦੀ ਵਫਾ ਗੁਰੂ ਪੰਥ ਤੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਉਹਨਾਂ ਦੇ ਨਾਲ ਜੁੜੀ ਹੋਵੇ, ਕਿਸੇ ਲੀਡਰ ਦੇ ਨਾਲ ਨਹੀਂ, ਕਿਸੇ ਪਾਰਟੀ ਦੇ ਨਾਲ ਨਹੀਂ ਤੇ ਕਿਸੇ ਫਰਜ਼ੀ ਤਖਤ ਦੇ ਨਾਲ ਨਹੀਂ। ਜੇ ਉਹਦੀ ਵਫਾ ਜੁੜੀ ਹੋਏ ਤੇ ਅਕਾਲ ਦੇ ਤਖਤ ਦੇ ਨਾਲ ਜੁੜੀ ਹੋਏ। ਸੋ ਆਓ ਇੱਕ ਤਰੀਕ ਨੂੰ ਆਪਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਜੇਲ੍ਹ ਚੋਂ ਕੱਢ ਕੇ ਤੇ ਪਾਰਲੀਮੈਂਟ ਦੇ ਵਿੱਚ ਭੇਜਣਾ ਏ। ਇਸ ਮਾਈਕ ਦੇ ਉੱਤੇ ਆਪਾਂ ਮੋਹਰ ਲਾਉਣੀ ਹੈ ਤੇ ਜੀ ਦਾਸ ਨੇ ਜੈਕਾਰਾ ਛੱਡਣਾ ਹੈ, ਦੋਵੇਂ ਬਾਹਾਂ ਖੜੀਆਂ ਕਰਕੇ ਤੇ ਆਪਾਂ ਪ੍ਰਵਾਨਗੀ ਦੇਣੀ ਹੈ। ਬੋਲੇ ਸੋ ਨਿਹਾਲ। ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦ ਜੀ, ਭੁੱਲਾਂ ਚੁੱਕਾਂ ਦੀ ਮਾਫੀ ਜੀ। ਗਜਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬੇਨਤੀ ਕਰੂਗਾ ਮਾਤਾ ਜੀ ਨੂੰ, ਹੁਣ ਆਪ ਜੀ ਦੇ ਨਾਲ ਉਹ ਵਿਚਾਰ ਸਾਂਝੇ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੇ ਮੈਂ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਜਿੰਨੇ ਵੀ ਪੜਾਵਾਂ 'ਚ ਵਿਚਰੇ ਬਹੁਤ ਹੀ ਸੰਗਤ 'ਚ ਪਿਆਰ ਤੇ ਬਹੁਤ ਹੀ ਹੰਗਾਰਾ ਮਿਲ ਰਿਹਾ। ਇੰਨਾ ਉਤਸ਼ਾਹ ਸੰਗਤ 'ਚ ਵੇਖ ਕੇ ਬਹੁਤ ਮਨ ਨੂੰ ਖੁਸ਼ੀ ਵੀ ਹੁੰਦੀ ਆ ਵੀ ਸਾਡੀ ਕੌਮ ਜਿਹੜੀ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੀ ਹੁੰਦੀ ਨਜ਼ਰ ਆਉਂਦੀ ਆ।
ਬਾਕੀ ਸਾਰਿਆਂ ਨੂੰ ਪਤਾ ਵਾ ਵੀ ਬੜੀ ਸਾਡੀ ਬੇਸਬਰੀ ਨਾਲ ਉਡੀਕ ਸੀ ਵੀ ਚੋਣ ਨਿਸ਼ਾਨ, ਚੋਣ ਨਿਸ਼ਾਨ ਮਿਲ ਗਿਆ ਕੱਲ੍ਹ ਦਾ, ਮਾਈਕ ਵਾ ਚੋਣ ਨਿਸ਼ਾਨ। ਹੁਣ ਮੈਂ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਰਦੀ ਹਾਂ ਕਿ ਸੀਰੀਅਲ ਨੰਬਰ ਬਾਰਾਂ ਤੇ ਹੋਊਗਾ ਚੋਣ ਨਿਸ਼ਾਨ ਮਾਈਕ, ਉਹਦਾ ਵੱਧ ਤੋਂ ਵੱਧ ਬਟਨ ਦਬਾ ਕੇ ਤੇ ਅੰਮ੍ਰਿਤਪਾਲ ਨੂੰ ਜਿਤਾ ਕੇ ਤੇ ਜਿਹੜੀ ਸੰਗਤ ਦੀ ਆਵਾਜ਼ ਵਾ ਉਹ ਸੰਸਦ 'ਚ ਪਹੁੰਚਾਈ ਜਾਵੇ, ਸੰਗਤ ਦੇ ਹਰ ਮਸਲੇ ਦਾ ਜਿਹੜਾ ਹੱਲ ਉਹ ਕੱਢਿਆ ਜਾਵੇ। ਜਿੱਦਾਂ ਆਪਣੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕੀਤੀ ਜਾਵੇ, ਪੰਜਾਬ ਦੇ ਪਾਣੀਆਂ ਦੀ ਗੱਲ ਕੀਤੀ ਜਾਵੇ, ਪੰਜਾਬ ਦੀ ਨੌਜਵਾਨੀ ਜਿਹੜੀ ਨਸ਼ਿਆਂ 'ਚ ਡੁੱਬਦੀ ਜਾ ਰਹੀ ਉਹਨੂੰ ਕੱਢਿਆ ਜਾਵੇ। ਤੇ ਤੁਹਾਨੂੰ ਵੱਧ ਤੋਂ ਵੱਧ ਮੈਂ ਅਪੀਲ ਕਰਦੀ ਕਿ ਤੁਹਾਡੇ ਸਹਿਯੋਗ ਦੀ ਬਹੁਤ ਜ਼ਰੂਰਤ ਆ, ਵੱਧ ਤੋਂ ਵੱਧ ਆਪਣਾ ਸਹਿਯੋਗ ਦਿਓ। ਇੱਕ ਤਰੀਕ ਨੂੰ ਮਾਈਕ ਦਾ ਬਾਰਾਂ ਨੰਬਰ ਸੀਰੀਅਲ ਦਾ ਬਟਨ ਦਬਾ ਕੇ ਵੱਧ ਤੋਂ ਵੱਧ ਵੋਟਾਂ ਪਾ ਕੇ ਅੰਮ੍ਰਿਤਪਾਲ ਨੂੰ ਵੱਡੀ ਲੀਡ ਨਾਲ ਜਿਤਾਈਏ, ਤਾਂ ਜੋ ਸਾਰੇ ਆਪਣੇ ਮਸਲੇ ਆ ਪਾਰਲੀਮੈਂਟ 'ਚ ਪਹੁੰਚ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੇ ਮੈਂ ਆਈ ਹੋਈ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਜਿੰਨੇ ਵੀ ਪੜਾਵਾਂ 'ਚ ਵਿਚਰੇ ਆ ਸਵੇਰ ਦੇ, ਬਹੁਤ ਹੀ ਸੰਗਤਾਂ ਦਾ ਪਿਆਰ ਤੇ ਬਹੁਤ ਹੀ ਉਤਸ਼ਾਹ ਮਿਲਿਆ ਸੰਗਤਾਂ ਦਾ। ਵੇਖ ਕੇ ਮਨ ਨੂੰ ਖੁਸ਼ੀ ਵੀ ਬਹੁਤ ਹੁੰਦੀ ਆ ਕਿ ਸਾਡੀ ਸਿੱਖ ਕੌਮ ਜਿਹੜੀ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੀ ਹੋਈ ਆ। ਬਾਕੀ ਸਾਰੀ ਸੰਗਤਾਂ ਨੂੰ ਪਤਾ ਹੀ ਆ ਵੀ ਕਿਸ ਮਕਸਦ ਲਈ ਅਸੀਂ ਪਿੰਡਾਂ 'ਚ ਵਿਚਰ ਰਹੇ ਹਾਂ। ਅੰਮ੍ਰਿਤਪਾਲ ਸਿੰਘ ਖਾਲਸਾ ਖਡੂਰ ਸਾਹਿਬ ਤੋਂ ਆਜ਼ਾਦ ਚੋਣ ਲੜ ਰਹੇ, ਜੋ ਕਿ ਸੰਗਤਾਂ ਦਾ ਫੈਸਲਾ ਸੀ, ਅੰਮ੍ਰਿਤ ਦਾ ਨਹੀਂ ਸੀ। ਸੰਗਤਾਂ ਨੇ ਫੈਸਲਾ ਕੀਤਾ ਤੇ ਉਹਨਾਂ ਨੇ ਸਿਰ ਮੱਥੇ ਮੰਨਿਆ। ਹੁਣ ਮੈਂ ਸੰਗਤਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਕਿ ਪਹਿਲੇ ਤੇ ਆਪਾਂ ਨੂੰ ਉਡੀਕ ਸੀ ਚੋਣ ਚੋਣ ਨਿਸ਼ਾਨ ਦੀ, ਹੁਣ ਕੱਲ੍ਹ ਦਾ ਆਪਾਂ ਨੂੰ ਚੋਣ ਨਿਸ਼ਾਨ ਵੀ ਮਾਈਕ ਮਿਲ ਗਿਆ ਵਾ, ਤੇ ਵੱਧ ਤੋਂ ਵੱਧ ਮਾਈਕ ਦਾ ਬਟਨ ਦਬਾ ਕੇ ਵੱਡੀ ਲੀਡ 'ਚ ਅੰਮ੍ਰਿਤਪਾਲ ਨੂੰ ਜਿਤਾਈਏ, ਤਾਂ ਕਿ ਜੋ ਕਿ ਸੰਗਤ ਦੀ ਆਵਾਜ਼ ਨੂੰ ਪਾਰਲੀਮੈਂਟ ਤੱਕ ਲਿਜਾਇਆ ਜਾ ਸਕੇ, ਆਪਣੇ ਹਰ ਮਸਲੇ ਦਾ ਹੱਲ ਜਿਹੜਾ ਪਾਰਲੀਮੈਂਟ ਤੱਕ ਲਿਜਾਇਆ ਜਾਏ। ਬੰਦੀ ਸਿੰਘ ਵੇਖੋ ਆਪਣੇ ਪੈਂਤੀ ਪੈਂਤੀ ਸਾਲਾਂ 'ਚ ਜੇਲ੍ਹ 'ਚ ਰੋਲਣ ਡਏ, ਜਿਨ੍ਹਾਂ ਕੌਮ ਵਾਸਤੇ ਕੁਰਬਾਨੀਆਂ ਕੀਤੀਆਂ, ਕੋਈ ਉਹਨਾਂ ਦੇ ਨਿੱਜੀ ਮਸਲੇ ਨਹੀਂ ਸੀ, ਕਿਉਂਕਿ ਕਿਸੇ ਵੀ ਸਰਕਾਰ ਨੇ ਸਾਡੇ ਬੰਦੀ ਸਿੰਘਾਂ ਦੀ ਰਿਹਾਈ ਦੀ ਕਦੀ ਗੱਲ ਨਹੀਂ ਕੀਤੀ। ਸਰਕਾਰਾਂ ਕਦੀ ਨਹੀਂ ਚਾਹੁੰਦੀਆਂ ਕਿ ਸਾਡੇ ਬੰਦੀ ਸਿੰਘ ਬਾਹਰ ਆਉਣ। ਪੁਰਾਣੇ ਤਾਂ ਉਹਨਾਂ ਕੀ ਛੱਡਣੇ ਸੀ, ਨਵੇਂ ਸੱਠ ਪੈਂਹਠ ਬੰਦੀ ਸਿੰਘ ਹੋਰ ਬਣਾ ਦਿੱਤੇ। ਇਸ ਕਰਕੇ ਤੁਹਾਨੂੰ ਬੇਨਤੀ ਹੈ ਕਿ ਉਹਨਾਂ ਦਾ ਨਿੱਜੀ ਕੋਈ ਮਸਲਾ ਨਹੀਂ, ਉਹਨਾਂ ਕੌਮ ਵਾਸਤੇ ਕੁਰਬਾਨੀਆਂ ਦਿੱਤੀਆਂ। ਤੇ ਜਦੋਂ ਅੰਮ੍ਰਿਤਪਾਲ ਸਿੰਘ ਖਾਲਸਾ ਜਿੱਤ ਕੇ ਆਉਂਦੇ ਆ ਤਾਂ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਵੀ ਕੀਤੀ ਜਾਊਗੀ, ਪੰਜਾਬ ਦੇ ਪਾਣੀਆਂ ਦੇ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ। ਸਭ ਤੋਂ ਵੱਡਾ ਮਸਲਾ ਸਾਡੇ ਪੰਜਾਬ 'ਚ ਨਸ਼ਿਆਂ ਦਾ ਵਾ, ਜੋ ਕਿ ਪਹਿਲਾਂ ਵੀ ਉਹਨਾਂ ਨੇ ਛੇ ਮਹੀਨੇ ਪੰਜਾਬ 'ਚ ਵਿਚਰ ਕੇ ਵਹੀਰ ਚਲਾਈ ਤੇ ਬਹੁਤ ਹੀ ਨੌਜਵਾਨਾਂ ਨੇ ਨਸ਼ੇ ਛੱਡ ਕੇ ਤੇ ਗੁਰੂ ਦੇ ਲੜ ਲੱਗੇ। ਉਹੀ ਸਰਕਾਰਾਂ ਕੋਲ ਬਰਦਾਸ਼ਤ ਨਹੀਂ ਹੋਇਆ ਕਿ ਸਰਕਾਰਾਂ ਕਦੀ ਨਹੀਂ ਚਾਹੁੰਦੀਆਂ ਕਿ ਸਾਡੀ ਸਿੱਖ ਨੌਜਵਾਨੀ ਜਿਹੜੀ ਆ ਉਹ ਜਾਗਰੂਕ ਹੋਵੇ, ਗੁਰੂ ਦਾ ਅੰਮ੍ਰਿਤ ਛਕੇ ਤੇ ਉਹਨਾਂ ਨੂੰ ਆਪਣੇ ਹੱਕਾਂ ਦਾ ਪਤਾ ਲੱਗੇ। ਸਰਕਾਰਾਂ ਦੀ ਇਹੋ ਹੀ ਚਾਹੁੰਦੀਆਂ ਕਿ ਨਸ਼ੇ 'ਚ ਗਲਤ ਹੁੰਦੀ ਰਹੇ ਸਾਡੀ ਨੌਜਵਾਨੀ।
ਇਹ ਕਰਕੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦੀ ਕਿ ਨਸ਼ੇ ਛਡਾਉਣਾ, ਅੰਮ੍ਰਿਤ ਛਕਾਉਣਾ ਕੋਈ ਗਲਤ ਗੱਲ ਨਹੀਂ ਸੀ। ਸਰਕਾਰਾਂ ਕੋਲ ਇਹ ਬਰਦਾਸ਼ਤ ਹੀ ਨਹੀਂ ਹੋਇਆ ਤੇ ਉਹਨਾਂ ਨੇ ਐਨ ਐਸ ਏ ਲਾ ਕੇ ਡਿਬਰੂਗੜ੍ਹ ਜੇਲ੍ਹ 'ਚ ਭੇਜ ਦਿੱਤਾ। ਵੇਖੋ ਕਿੰਨੇ ਸਿੱਖ ਨੌਜਵਾਨਾਂ ਨੇ ਉਦੋਂ ਅੰਮ੍ਰਿਤ ਛਕਿਆ ਸੀ ਤੇ ਇਹੋ ਹੀ ਸਰਕਾਰਾਂ ਕੋਲ ਨਹੀਂ ਬਰਦਾਸ਼ਤ ਹੋਇਆ। ਹੁਣ ਮੈਂ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੀ ਕਿ ਇੱਦਾਂ ਦਾ ਹੱਕ ਤੇ ਸੱਚ ਦੀ ਗੱਲ ਕਰਨ ਵਾਲੇ ਨੌਜਵਾਨ ਲੀਡਰ ਦੀ ਸਾਨੂੰ ਬਹੁਤ ਲੋੜ ਆ ਤੇ ਵੱਧ ਚੜ੍ਹ ਕੇ ਸਹਿਯੋਗ ਦਿਓ। ਤੁਹਾਡਾ ਇੱਕ ਇੱਕ ਕੀਮਤੀ ਵੋਟ ਪਾ ਕੇ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਆਪਾਂ ਰਿਹਾ ਕਰਾ ਸਕਦੇ ਹਾਂ। ਵੇਖੋ, ਮੈਂ ਜਨਮ ਦੇ ਕੇ ਵੱਡਾ ਕਰਕੇ ਕੌਮ ਦੀ ਝੋਲੀ ਵਿੱਚ ਪਾਇਆ, ਹੁਣ ਇਹ ਕੌਮ ਦਾ ਫਰਜ਼ ਆ ਕਿ ਕਿੱਦਾਂ ਆਪਾਂ ਜੇਲ੍ਹ ਚੋਂ ਲਿਆਉਣਾ ਤੇ ਕਿੱਦਾਂ ਉਹ ਦੁਬਾਰਾ ਸੰਗਤ ਦੀ ਸੇਵਾ ਕਰਨ, ਸੰਗਤ 'ਚ ਵਿਚਰਨ, ਵਹੀਰਾਂ 'ਚ ਆਉਣ। ਮਾਨ ਪੰਜਾਬ ਦੇ।